ਨਸ਼ੇ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਮੁਹਿੰਮ ਤਹਿਤ ਇੰਸਪੈਕਟਰ ਸੁਖਦੇਵ ਸਿੰਘ ਮੁਖ ਅਫਸਰ ਥਾਣਾ ਫਿਲੌਰ ਵੱਲੋਂ ਕਾਰਵਾਈ ਕਰਦੇ ਹੋਏ ਸਪੈਸ਼ਲ ਚੈਕਿੰਗ ਆਪਰੇਸ਼ਨ ਦੌਰਾਨ ਇੱਕ ਮੋਟਰਸਾਈਕਲ ਸਵਾਰ ਤਿੰਨ ਨਸ਼ਾ ਤਸਕਰਾਂ ਰਾਹੁਲ ਉਰਫ ਮੰਗੇ ਪੁੱਤਰ RAMKISHAN ਵਾਸੀ ਮੁਹੱਲਾ ਚੌਧਰੀਆ ਥਾਣਾ ਫਿਲੌਰ ਅਨਿਲ ਪਾਸਵਾਨ ਪੁੱਤਰ ਜਗਦੀਸ਼ ਪਾਸਵਾਨ ਵਾਸੀ Rajasthan ਥਾਣਾ ਬਿਕਰੀ ਸਲੇਨਾ ਜ਼ਿਲ੍ਹਾ ਬੇਗੂ ਸਰਾਈ ਬਿਹਾਰ ਹਾਲ ਵਾਸੀ ਖੱਡ ਮੁਹੱਲਾ ਫਿਲੌਰ ਅਤੇ रेखा पत्नी लेट रतन पासबान पासी जक्तपुर पंचडेरा फिलोर ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕਾਬੂ ਦੇ ਵਿੱਚ 1 ਕਿਲੋ 50 ਗ੍ਰਾਮ ਚਾਸ਼ ਅਤੇ ਇੱਕ ਚੋਰੀशुदा ਮੋਟਰਸਾਈਕਲ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ ਜੋ ਅਮੁਖ ਅਫਸਰ थाना ਫਿਲੌਰ ਵੱਲੋਂ ਨਸ਼ਾ ਤਸਕਰਾਂ ਨੂੰ ਜੜ ਤੋਂ ਖਤਮ ਕਰਨ ਲਈ ਆਪਣੀ ਡਿਊਟੀ ਪ੍ਰਤੀ ਪੂਰੀ ਬਚਨਬੱਧਤਾ ਨਿਭਾਈ ਜਾ ਰਹੀ ਹੈ ਅਤੇ ਨਸ਼ਾ ਤਸਕਰਾਂ ਨੂੰ ਸੱਤ ਤਾਰਨਾ ਦਿੱਤੀ ਜਾਂਦੀ ਹੈ ਕਿ ਫਿਲੌਰ ਏਰੀਆ ਵਿੱਚ ਕੋਈ ਵੀ ਨਸ਼ਾ ਸਪਲਾਈ ਦਾ ਕੰਮ ਕਰੇਗਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਫੜ ਕੇ ਜੇਲ੍ਹ ਦੀਆਂ ਸਲਾਖਾਂ ਅੰਦਰ ਕਰ ਦਿੱਤਾ ਜਾਵੇਗਾ ਜੋ ਮੁੰਡਲੀ ਪੁਸ਼ਕਿਸ਼ਦ੍ਰਾਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਦੋਸ਼ੀ ਕਾਫੀ ਸਮੇਂ ਤੋਂ ਲੁਕਛਪ ਕੇ ਨਸ਼ਾ ਤਸਕਰੀ ਦਾ ਤੰਦਾ ਕਰਦੇ ਆ ਰਹੇ ਹਨ ਇਹਨਾਂ ਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦੇ ਮੁਕਾਦਮੇ ਦਰਜ ਹਨ ਜੋ ਇਹਨਾਂ ਨੇ ਬਰਾਮਦ ਮੋਟਰਸਾਈਕਲ ਇੱਕ ਦਿਨ ਪਹਿਲਾਂ ਹੀ ਸ਼ਿਵਮੰਦਰ ਜੀਟੀ ਰੋਡ ਫਿਲੌਰ ਤੋਂ ਚੋਰੀ ਕੀਤਾ ਸੀ ਜਿਸ ਨੂੰ ਵੀ ਕੁਝ ਘੰਟਿਆਂ ਵਿੱਚ ਹੀ ਬਰਾਮਦ ਕਰ ਲਿਆ ਗਿਆ ਹੈ ਜੋ ਦੋਸ਼ੀਆਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁਸ਼ਕਿਸ਼ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਵਰਦਤਾ ਬਾਰੇ ਖੁਲਾਸਾ ਹੋਣ ਦੀ ਸੰਭਾਵਨਾ ਹੈ ਫਿਲੌਰ ਤੋਂ ਹਰੀਜ ਕੜਵਲ ਦੀ ਖਾਸ ਰਿਪੋਰਟ ਦਰਸ਼ਕੋ ਇੱਕ ਮਾਮਲਾ ਇਹ ਦਾ ਸੁਝਾਅ ਹੈ ਕੀ ਲੱਗਦਾ ਹੈ ਇਥੋਂ ਬਰਾਮਦ ਕੀਤੀ ਹੈ ਕਿਨੇ ਇਹ ਜਿਹੜਾ ਅੱਜ ਅਸੀਂ ਪ੍ਰਸ਼ਨ ਉਹ ਤੁਹਾਨੂੰ ਦੇ ਰਹੇ ਹੈਗੇ ਆ ਇਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਹੱਕ ਜੰਦਰ ਦਿਹਾਤੀ ਜੀ ਵੱਲੋਂ ਨਸ਼ਾ ਵਿਰੁੱਧ ਤੇ ਮਾੜੇ ਅਨਸਰ ਜੋ ਲੁੱਟਖੋਹਾਂ ਕਰਦੇ ਉਹਨਾਂ ਦੇ ਵਿਰੁੱਧ ਮਹਿਮ ਚਲਾਈ ਗਈ ਆ ਉਹ ਇਸ ਦਾ ਹਿੱਸਾ ਹੈਗਾ ਇਸ ਵਿੱਚ ਸਾਡੇ ਐਸਐਚਓ ਇੰਸਪੈਕਟਰ ਸਖਤੇਪ ਸਿੰਘ ਅਤੇ ਉਹਨਾਂ ਦੀ ਟੀਮ ਥਾਣਾ ਫਲੋਰ ਵੱਲੋਂ ਬੜੀ ਅੱਛੀ ਕਾਰਗਰਦਗੀ ਕੀਤੀ ਗਈ ਹੈਗੀ ਆ ਜਿਸ ਵਿੱਚ ਇਹਨਾਂ ਨੇ ਨਸ਼ਾ ਤਸਕਰਾਂ ਪਾਸੋਂ 1 ਕਿਲੋ 50 ਗ੍ਰਾਮ ਸ਼ਰਸ ਅਤੇ ਇੱਕ ਚੋਰੀਸ਼ੋ ਦਾ ਮੋਟਰਸਾਈਕਲ ਜਿਹੜਾ ਵਾ ਉਹ ਬਰਾਮਦ ਕੀਤਾ ਹੈ ਇਹਦੇ ਪੁਰਾਣਾ ਰਿਕਾਰਡ ਕਿਦਾਂ ਨੇ ਇਹਨਾਂ ਦੇ ਪੁਰਾਣਾ ਰਿਕਾਰਡ ਵੀ ਇੱਕ ਐਫਆਈਆਰ ਦਰਜ ਹੈਗੀ ਆ ਇੱਥੇ ਇਹ ਵੀ ਦੱਸਣਯੋਗ ਹੈਗਾ ਵੀ ਜਿਹੜਾ ਮੋਟਰਸਾਈਕਲ ਬਰਾਮਦ ਕੀਤਾ ਉਹ ਕੁਝ ਘੰਟਿਆਂ ਚ ਬਰਾਮਦ ਕਰ ਲਿਆ ਉਹ ਸ਼ਨੀ ਦੇ ਮੰਦਿਰ ਹੈਗਾ ਲੋਕਲ ਫਲੋਰ ਉੱਥੋਂ ਇਹਨਾਂ ਨੇ ਚੋਰੀ ਕੀਤਾ ਸੀ ਤੇ ਉਹ ਵੀ ਚੋਰੀਸ਼ੋ ਦਾ ਮੋਟਰਸਾਈਕਲ ਵੀ ਇਹਨਾਂ ਕੋਲ ਬਰਾਮਦ ਕਰ ਲਿਆ ਕਿ ਦੋਨੋਂ ਮੁੰਡੇ ਜਿਹੜੇ ਨਸ਼ੇ ਦੇ ਆਤੇ ਨੇ ਕਿੱਥੇ ਲਿਆ ਕੇ ਵੇਚਦੇ ਸੀ ਕਿੱਥੋਂ ਲੈਂਦੇ ਇਹ ਲੋਕਲ ਚਰਸ ਇੱਥੋਂ ਲੈਂਦੇ ਸਨ ਇਸ ਲੇਡੀ ਜਿਸ ਕੋਲ ਜਿਹੜੀ ਰੇਖਾ ਸੀ ਤੇ ਅੱਗੇ ਥੋੜਾ ਉਹਨੂੰ ਲੈ ਕੇ ਅੱਗੇ ਵੇਚ ਦਿੰਦੇ ਸਨ ਇਸ ਦੇ ਤੌਰ ਤੇ ਵੀ ਜਿਹੜੀ ਸੀ ਇਹ ਰੇਖਾ ਵੇਚਦੀ ਸੀ ਇੰਨੀ ਆਸਤ ਦੇ ਸੀਏ ਦੀ ਰੇਟ ਸੀ ਨਾ ਇਹਦਾ ਜਿਹੜਾ ਆਸਤ ਮਾਰਕੀਟ ਵੈਲਿਊ ਹੈਗੀ ਹੈ ਕਰੀਬੇ 1,22,25,000 ਦੇ ਕਰੀਬ ਆ ਗਈ ਹੈ ਕੀ ਰਿਮਾਂਡ ਹੋਇਆ ਹੈ ਹਾਂ ਇਹਨਾਂ ਦਾ ਰਿਮਾਂਡ ਹੋਣ ਲਿਆ ਜਾਵੇਗਾ ਇਸ ਤੋਂ ਬਾਅਦ ਜਿਹੜੀਆਂ ਹੋਰ ਕੋ ਚੋਰੀਆਂ ਹੋਈਆਂ ਜਿਹੜਾ ਜਾਂ ਨਸ਼ੇ ਤਸਕਰ ਸੀ ਇਹ ਕਿੱਥੋਂ ਆਉਂਦੀ ਸੀ ਦੇ ਅੱਗੇ ਇਹਦੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਨੂੰ ਪਤਾ ਕੀਤਾ ਜਾਣਾ ਔਰ ਇਹਨਾਂ ਦੇ ਸਸਤੀ ਕੋਈ ਉਹ ਜਦੋਂ ਹੁਣ ਦੌਰਾਨੇ ਰਿਮਾਂਡ ਪੁੱਛੀਏ ਇਸ ਤੋਂ ਬਾਅਦ ਅਸੀਂ